ਹਾਂਜੀ ਚਾਚਾ ਜੀ, ਚਾਚਾ ਜੀ ਸਤਿ ਸ਼੍ਰੀ ਅਕਾਲ।
ਉਹ ਬੱਲੇ, ਕੀ ਹਾਲ ਨੇ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਮੈਂ ਆਵਾਜ਼ਾਂ ਮਾਰੀ ਜਾਂਦਾ ਸੀ, ਤੁਸੀਂ ਤੇ ਸੁਣਦੇ ਨਹੀਂ ਪਏ ਸੀ।
ਉਹ ਮੈਂ ਨਾ ਕੋਈ ਆ ਖਬਰ ਸੀ, ਉਹ ਸੁਣਦਾ ਸੁਣਦਾ ਤੇ ਮੈਂ ਕਣਕ ਵੱਲ ਲੱਗ ਪਿਆ, ਥੋੜਾ ਖਿਆਲ ਹੋ ਗਿਆ ਮੇਰਾ।
ਅੱਛਾ, ਵਧੀਆ ਵਧੀਆ, ਠੀਕ ਠਾਕ।
ਹੋਰ ਸੁਣਾਓ, ਕੀ ਬਣਦਾ ਫਿਰਦਾ?
ਆ ਕੁਛ ਨਹੀਂ, ਮੈਂ ਅਹ, ਤੇਰੇ ਤੋਂ ਪੁੱਛਣ ਆਇਆ, ਮੈਂ ਕਿਹਾ ਵੀ ਉਹਨੂੰ ਨੌਲੇਜ ਜ਼ਿਆਦੀ ਆ ਤੇ ਉਹਦੇ ਤੋਂ ਪੁੱਛਦਾ ਜਾ ਕੇ। ਮੈਂ ਦੇਖਦਾ ਪਿਆ ਸੀ ਸੋਸ਼ਲ ਮੀਡੀਆ ਤੇ ਵੀ ਇੱਕ ਯੂਥ ਅਕਾਲੀ ਦਲ ਦਾ ਅਹ, ਹੈਗਾ ਆ ਸਰਬਜੀਤ ਸਿੰਘ ਅਹ, ਝਿੰਜਰ।
ਹੂੰ ਹਾਂ ਹਾਂ, ਜਿਹੜਾ ਪ੍ਰਧਾਨ ਹੈ।
ਹਾਂਜੀ, ਉਹ ਹਰ ਇੱਕ ਜਗ੍ਹਾ ਤੇ ਜਾ ਕੇ ਅਹ, ਦਸਤਾਰਾਂ ਦਾ ਕੈਂਪ ਲਗਾ ਰਿਹਾ, ਫ੍ਰੀ ਦਸਤਾਰਾਂ ਦਾ ਕੈਂਪ।
ਹੂੰ ਹੂੰ ਹੂੰ
ਇਹਦੇ ਵਿੱਚ ਮੈਂ ਇਹ ਦੇਖਦਾ ਪਿਆ ਸੀ ਸੋਸ਼ਲ ਮੀਡੀਆ ਤੇ ਵੀ ਅਕਾਲੀ ਦਲ ਦੀ ਨੈਗੇਟਿਵ ਗੱਲ ਤਾਂ ਸੋਸ਼ਲ ਮੀਡੀਆ ਹਰੇਕ ਬੰਦਾ ਹੀ ਬੜੀ ਛਿਲਦੀ ਚੱਕ ਲੈਂਦਾ, ਪਰ ਆ ਪੋਜ਼ਿਟਿਵ ਗੱਲਾਂ ਜਿਹੜੀਆਂ ਇਹੋ ਜੀਆਂ ਉਹ ਕੋਈ ਵੀ ਨਹੀਂ ਕਰਦਾ।
ਹੂੰ ਇਹ ਇਸੇ ਗੱਲ ਦੀ ਨਾ ਇੱਕ ਮਤਲਬ ਜਿਹੜੀ ਗੱਲ, ਜਿਹੜਾ ਵਰਤਾਂਤ ਅਕਾਲੀ ਦਲ ਦੇ ਖਿਲਾਫ ਹੁਣ ਤੱਕ ਸਿਰਜਿਆ ਗਿਆ ਸੋਸ਼ਲ ਮੀਡੀਆ ਤੇ, ਉਸੇ ਗੱਲ ਨੇ ਹੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ।
ਹੂੰ
ਜਿਵੇਂ ਤੂੰ ਗੱਲ ਕੀਤੀ ਨਾ ਵੀ ਜਿਹੜੀ ਕੋਈ ਅਕਾਲੀ ਦਲ ਦੇ ਕੋਲੋਂ ਜਾਂ ਮੰਨ ਲਓ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਛੋਟੇ ਜਿਹੇ ਕਿਸੇ ਸੇਵਾਦਾਰ ਕੋਲੋਂ ਗਲਤੀ ਹੋ ਗਈ ਸੇਵਾ ਕਰਦਿਆਂ, ਉਹ ਗੱਲ ਸਿੱਧੀ ਜਿਹੜਾ ਬਾਦਲ ਪਰਿਵਾਰ ਤੱਕ ਚਲੀ ਜਾਂਦੀ ਹੈ।
ਹੂੰ ਹੂੰ
ਇਸ ਤਰ੍ਹਾਂ ਹੀ ਕੋਈ ਯੂਥ ਅਕਾਲੀ ਦਲ ਜਾਂ ਐਸਓਆਈ ਜਾਂ ਅਕਾਲੀ ਦਲ ਦੇ ਕਿਸੇ ਵਰਕਰ ਕੋਲੋਂ ਕੋਈ ਛੋਟੀ ਜਿਹੀ ਗੱਲ ਹੋ ਗਈ, ਉਹ ਗੱਲ ਨੂੰ ਬੜਾ ਸਿਰੇ ਤੇ ਚੱਕਿਆ ਜਾਂਦਾ ਹੈ, ਹਨਾ।
ਹੂੰ ਹੂੰ
ਤੂੰ ਇਹ ਚੀਜ਼ ਵੇਖ, ਜਿਵੇਂ ਤੂੰ ਆਪਦੇ ਮੂੰਹ ਇਹ ਗੱਲ ਕਹੀ ਹੈ ਨਾ ਕਿ ਸਰਬਜੀਤ ਸਿੰਘ ਝਿੰਜਰ ਜਾਂ ਉਹਨਾਂ ਦੀ ਸਾਰੀ ਟੀਮ ਜਿਹੜੀ ਯੂਥ ਅਕਾਲੀ ਦਲ ਦੀ, ਹਰ ਜਗ੍ਹਾ ਤੇ ਜਾ ਕੇ ਜਿੱਥੇ ਵੀ ਕੋਈ ਇਤਿਹਾਸਕ ਜੋੜ ਮੇਲਾ ਹੁੰਦਾ, ਕੋਈ ਇਤਿਹਾਸਕ ਸਮਾਗਮ ਹੁੰਦਾ ਜਾਂ ਕੋਈ ਅਕਾਲੀ ਦਲ ਦਾ ਪ੍ਰੋਗਰਾਮ ਹੁੰਦਾ, ਉੱਥੇ ਉਹਨਾਂ ਦਾ ਸਭ ਤੋਂ ਵੱਡੀ ਮਨਸ਼ਾ ਇਹੀ ਹੁੰਦੀ ਹੈ ਕਿ ਅਸੀਂ ਦਸਤਾਰਾਂ ਦਾ ਫ੍ਰੀ ਕੈਂਪ ਲਾਈਏ।
ਹੂੰ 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 ਹੂੰ
ਸਾਡੇ ਛੋਟੇ ਤੋਂ ਛੋਟੇ ਬੱਚੇ ਜਾਂ ਜਿਹੜੇ ਸਾਡੇ ਪਤਿਤ ਹੋ ਚੁੱਕੇ ਨੌਜਵਾਨ ਵੀਰ ਹੈ, ਉਹ ਸਾਡੀ ਗੁਰਸਿੱਖੀ ਦੇ ਨਾਲ ਜੁੜਨ ਜਦੋਂ ਸਿਰ ਤੇ, ਕਿਉਂਕਿ ਸਭ ਤੋਂ ਸਾਡੀ ਜਿਹੜੀ ਸਿੱਖੀ ਦੀ ਵੱਡੀ ਗੱਲ ਜੇ ਕੀਤੀ ਜਾਵੇ ਤੇ ਸਿੱਖ ਦੀ ਪਰਿਭਾਸ਼ਾ ਕੀ ਹੈ?
ਹੂੰ
ਉਹਦਾ ਚਿਹਰਾ ਮਿਹਰਾ, ਉਹਦੀ ਦਸਤਾਰ, ਉਹਦਾ ਦਾੜਾ ਕੇਸ ਹੈ ਨਾ।
ਹੂੰ ਹੂੰ
ਸਭ ਤੋਂ ਵੱਡੀ ਗੱਲ ਤੇ ਇਹ ਹੈ ਨਾ ਸਾਡੇ ਵਾਸਤੇ।
ਹੂੰ
ਤੇ ਅੱਜ ਦਸਤਾਰਾਂ ਸਿਰਾਂ ਤੋਂ ਲੋਪ ਹੋ ਰਹੀਆਂ ਨੇ, ਤੇ ਉਹ ਗੱਲ ਤੇਰੀ ਬਿਲਕੁਲ ਸਹੀ ਹੈ ਕਿ ਉਸ ਗੱਲ ਨੂੰ ਕੋਈ ਵੀ ਨਹੀਂ ਪ੍ਰਚਾਰਦਾ। ਇੱਥੇ ਕਾਂਗਰਸ ਦਾ ਯੂਥ ਵਿੰਗ ਵੀ ਹੈਗਾ, ਇੱਥੇ ਬੀਜੇਪੀ ਦਾ ਯੁਵਾ ਮੋਰਚਾ ਵੀ ਹੈਗਾ, ਇੱਥੇ ਆਮ ਆਦਮੀ ਪਾਰਟੀ ਦਾ ਵੀ ਯੂਥ ਵਿੰਗ ਹੈਗਾ।
ਹੂੰ ਹੂੰ
ਕਿੰਨਾ ਕੁ ਦੱਸੋ ਇਸ ਬਾਰੇ ਗੱਲ ਕਰਦੇ ਆ? ਕਹਿਣਾ ਨਹੀਂ ਚਾਹੀਦਾ ਇਹਨਾਂ ਦਿਹਾੜਿਆਂ ਤੇ, ਚਲੋ ਨੁਕਤਾਚੀਨੀ ਨਹੀਂ ਕਰਨੀ ਚਾਹੀਦੀ, ਪਰ ਤੂੰ ਗੱਲ ਛੇੜੀ ਹੈ ਤੇ ਮੈਨੂੰ ਮੇਰੇ ਮਨ 'ਚ ਵੀ ਇਹ ਗੱਲ ਆਈ ਕਰਨ ਵਾਸਤੇ ਵੀ ਕਦੇ ਵੀ ਇਹਨਾਂ ਪੋਜ਼ਿਟਿਵ ਗੱਲਾਂ ਨੂੰ ਜੋ ਧਰਮ ਦੇ ਵਾਸਤੇ ਕੀਤੀਆਂ ਜਾਂਦੀਆਂ ਨੇ, ਜਿਹਦੇ ਕਰਕੇ ਪੰਜਾਬ ਦੀ ਤੇ ਸਿੱਖਾਂ ਦੀ ਬੁਨਿਆਦ ਹੈ, ਹਨਾ।
ਹੂੰ ਹੂੰ ਹੂੰ
ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਖਾਲਸਾ ਪੰਥ ਦੀ ਧਰਤੀ ਹੈ।
ਹੂੰ
ਇਸ ਖਾਲਸਾ ਪੰਥ ਦੀ ਧਰਤੀ ਵਾਸਤੇ ਜਿਹੜਾ ਕਾਰਜ ਕਰਦਾ ਹੈ ਉਹਨੂੰ ਅਣਗੌਲਿਆ ਕੀਤਾ ਜਾਂਦਾ ਹੈ, ਉਹਦੇ ਵਾਸਤੇ ਨੈਗੇਟਿਵਿਟੀ ਪਹਿਲਾਂ ਤਿਆਰ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਨਾ ਇੱਕ ਬੜਾ ਤਕੜਾ ਵਰਤਾਂਤ ਸਿਰਜਿਆ ਜਾਂਦਾ ਹੈ।
ਵੀ ਇਹ ਜਿਹੜਾ ਚੰਗਾ ਕੰਮ ਵੀ ਕਰਦੇ ਆ ਉਹਨੂੰ ਭੰਡੋ। ਹੁਣ ਤੂੰ ਬੀਤੇ ਦਿਨਾਂ ਤੋਂ ਵੇਖ ਲਾ ਜੋ ਕੁਝ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਜਾ ਕੇ ਸਿੱਧੇ ਰੂਪ ਦੇ ਵਿੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ, ਝੋਲੀ 'ਚ ਪਵਾ ਲਿਆ ਸਾਰਾ ਕੁਝ।
ਹੂੰ
ਤੂੰ ਮੈਨੂੰ ਹੁਣ ਦੱਸ, ਅਕਾਲੀ ਦਲ ਨੂੰ ਅਜੇ ਵੀ ਭੰਡਿਆ ਜਾ ਰਿਹਾ, ਉਹਦਾ ਕਾਰਨ ਕੀ ਹੈ?
ਹੂੰ
ਕਾਂਗਰਸ ਦੇ ਕੀਤੇ ਜੁਰਮ ਪੰਜਾਬ ਦੇ ਵਿੱਚ ਭੁਲਾਉਣ ਵਾਸਤੇ ਟਾਰਗੇਟ ਅਕਾਲੀ ਦਲ ਨੂੰ ਆ।
ਹੂੰ
ਹਾਲਾਂਕਿ ਉਹ ਸਾਰਾ ਕੁਝ ਝੋਲੀ 'ਚ ਪਵਾ ਕੇ ਖੜੇ ਆ, ਸਜ਼ਾ ਭੁਗਤ ਰਹੇ ਆ, ਉਧਰ ਨਹੀਂ ਗੱਲ ਕਰਨੀ, ਉਹ ਸ਼ਾਬਾਸ਼ ਇਹ ਨਹੀਂ ਦੇਣੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦੇ ਅੱਗੇ ਆ ਕਿ ਸੀਸ ਝੁਕਾਇਆ।
ਹੂੰ
ਕੋਈ ਚਲੋ ਸਰਕਾਰ ਵਿੱਚ ਵੱਗਿਆ ਹੋਈਆਂ ਨੇ, ਪਰ ਜਿੰਨਾ ਕੁਝ ਕਾਂਗਰਸ ਦੀ ਸਰਕਾਰ ਵੇਲੇ ਹੋਇਆ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ, ਕਦੀ ਕਿਸੇ ਨੇ ਕੀਤੀ ਗੱਲ ਕੋਈ? ਜਾਂ ਬੇਅਦਬੀਆਂ ਦੀ ਆਪਾਂ ਗੱਲ ਕਰ ਲਈਏ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਆਂ, ਇਹ ਸਰਕਾਰ 'ਚ ਕਿੰਨੀਆਂ ਹੋ ਗਈਆਂ? ਦੋ ਸੌ ਦੇ ਉੱਤਰ ਟੱਪ ਗਈਆਂ ਨੇ।
ਹੂੰ
ਕਦੀ ਕਿਸੇ ਨੇ ਗੱਲ ਕੀਤੀ ਕੋਈ?
ਹੂੰ
ਸਿਰਫ ਤੋਂ ਸਿਰਫ ਨਿਸ਼ਾਨਾ ਅਕਾਲੀ ਦਲ, ਅਕਾਲੀ ਦਲ ਦਾ ਪ੍ਰਧਾਨ ਨਿਸ਼ਾਨਾ ਸੁਖਬੀਰ ਸਿੰਘ ਬਾਦਲ। ਹੁਣ ਕੀ ਸਿਰਜਿਆ ਜਾ ਰਿਹਾ ਮਾਹੌਲ, ਸੁਖਬੀਰ ਦਾ ਅਸਤੀਫਾ ਹੋਣਾ ਚਾਹੀਦਾ। ਉਹ ਤਾਂ ਗੱਲ ਉਹ ਕਰ ਰਹੇ ਨੇ ਜਿਨ੍ਹਾਂ ਲੋਕਾਂ ਨੇ ਕਦੇ ਅਕਾਲੀ ਦਲ ਨੂੰ ਵੋਟ ਨਹੀਂ ਪਾਈ।
ਹੂੰ
ਆਮ ਲੋਕਾਂ ਦੇ ਵਿੱਚ ਇੱਕ ਭਰਮਜਾਲ ਪੈਦਾ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਨੇ ਹੁਣ ਸਵਾਲ ਖੜੇ ਕਰਨੇ ਆ ਦੂਜੀਆਂ ਪਾਰਟੀਆਂ ਦੇ ਵੀ ਚਲੋ ਭਾਈ ਅਕਾਲੀ ਦਲ ਦੀ ਸਰਕਾਰ ਵੇਲੇ ਕੋਈ ਗਲਤੀਆਂ ਗੁਨਾਹ ਹੋ ਗਏ, ਉਹਨਾਂ ਦਾ ਜਾ ਕੇ ਮਾਫੀ ਮੰਗ ਲਈ, ਉਹਨਾਂ ਦਾ ਜਾ ਕੇ ਸੀਸ ਝੁਕਾ ਲਿਆ, ਉਹਨਾਂ ਦਾ ਸਾਰਾ ਕੁਝ ਝੋਲੀ 'ਚ ਪਵਾ ਲਿਆ, ਤੇ ਤੁਸੀਂ ਭਾਈ ਤੁਹਾਡੀਆਂ ਸਰਕਾਰਾਂ ਵੇਲੇ ਆਹ ਕੁਝ ਹੋਇਆ, ਤੁਸੀਂ ਕਿਉਂ ਨਹੀਂ ਕੀਤਾ?
ਹੂੰ ਹੂੰ
ਅੱਛਾ, ਉਸ ਗੱਲ ਨੂੰ ਭੰਡਣ ਵਾਸਤੇ ਵੀ ਅਕਾਲੀ ਦਲ ਇਸ ਗੱਲੋਂ ਨਿਕਲ ਨਾ ਜਾਵੇ, ਹੁਣ ਉਹ ਟਾਰਗੇਟ ਦੂਜਾ ਬਣਾ ਲਿਆ, ਸੁਖਬੀਰ ਬਾਦਲ ਅਸਤੀਫਾ ਦੇਵੇ ਜੀ।
ਹੂੰ
ਕਹਿਣ ਦਾ ਮੇਰਾ ਮਤਲਬ ਇਹ ਆ ਵੀ ਇਹ ਜਿਹੜਾ ਸਾਰਾ ਕੁਝ ਜਦੋਂ ਕੋਈ ਨਾ ਪੱਕੀ ਗੱਲ ਸਿਰਜਣੀ ਹੁੰਦੀ ਹੈ, ਉਦੋਂ ਬੜੀਆਂ ਵੱਡੀਆਂ ਤਾਕਤਾਂ ਲੱਗ ਜਾਂਦੀਆਂ ਨੇ।
ਹੂੰ
ਇਹ ਸਾਡੇ ਲੋਕਾਂ, ਆਮ ਲੋਕਾਂ ਨੂੰ ਵੱਡਾ ਵੱਡਾ ਭੰਬਲ ਭੂਸੇ 'ਚ ਪਾਉਂਦੇ ਨੇ। ਮੈਂ ਇਸ ਗੱਲ ਦੀ ਸਰਦਾਰ ਸਰਬਜੀਤ ਸਿੰਘ ਝਿੰਜਰ ਦੀ ਦਿਲੋਂ ਇੱਜ਼ਤ ਕਰਦਾ ਕਿ ਉਸ ਬੰਦੇ ਨੇ ਹਮੇਸ਼ਾ ਗੁਰਸਿੱਖੀ ਦੀ ਆਵਾਜ਼ ਬੁਲੰਦ ਕੀਤੀ ਹੈ, ਔਰ ਜਿਹੜਾ ਇਹ ਖਾਸ ਕਰਕੇ ਸਾਡੀ ਪਹਿਚਾਣ ਜਿਹੜੀ ਦਸਤਾਰ ਹੈ, ਸਾਡੇ ਸਿਰ ਦਾ ਤਾਜ ਹੈ, ਇਹਦੀ ਜਿਹੜੀ ਮੁਹਿੰਮ ਉਹਨੇ ਬੜੇ ਚਿਰ ਤੋਂ ਚਲਾਈ ਹੋਈ ਹੈ, ਜਿਉਂ ਪ੍ਰਧਾਨ ਬਣਿਆ ਉਹਨੇ ਉਦੋਂ ਤੋਂ ਸ਼ੁਰੂ ਕੀਤੀ ਹੈ, ਤੇ ਵੱਖ-ਵੱਖ ਸਥਾਨਾਂ ਤੇ ਜਾ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੋਕਾ ਦੇ ਕੇ ਉਹ ਇਸ ਮੁਹਿੰਮ ਨੂੰ ਚਲਾ ਰਹੇ ਨੇ।
ਹੂੰ
ਇਸ ਗੱਲੋਂ ਉਹਦਾ ਦਿਲੋਂ ਸਤਿਕਾਰ ਹੈ। ਇੱਕ ਉਸ ਇਨਸਾਨ ਦਾ, ਇੱਕ ਸਾਡਾ ਵੀਰ ਹੈ ਮਨਦੀਪ ਸਿੰਘ ਸਿੱਧੂ, ਮਨਦੀਪ ਸਿੰਘ ਖੁਰਦ, ਸੌਰੀ ਮਾਫ ਕਰਨਾ ਮੈਂ ਸਿੱਧੂ ਕਹਤਾ, ਮਨਦੀਪ ਸਿੰਘ ਖੁਰਦ, ਉਹਨਾਂ ਦਾ ਵੀ ਬਹੁਤ ਵੱਡਾ ਉਪਰਾਲਾ ਹੈ।
ਹੂੰ ਹੂੰ
ਉਹ ਵੀ ਨੌਜਵਾਨ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ, ਭਾਈ ਗਰੇਵਾਲ ਸਾਹਿਬ ਉਹਨਾਂ ਦੇ ਨਾਲ, ਸਾਰਿਆਂ ਦੇ ਨਾਲ ਜਾ ਕੇ ਬਹੁਤ ਵੱਡਾ ਉਹ ਉਹ ਸਾਊਦੀ ਅਰਬ ਤੱਕ, ਕੁਵੈਤ ਤੱਕ, ਜਿਵੇਂ ਵੱਡੇ ਵੱਡੇ ਸ਼ੇਖਾਂ ਤੱਕ ਉਹਨੇ ਪੱਗਾਂ ਬਣਾਤੀਆਂ। ਇਹ ਚੀਜ਼ਾਂ ਵੀ ਜਿਹੜੀਆਂ, ਇਹ ਚੀਜ਼ਾਂ ਨੂੰ ਪ੍ਰਚਾਰ ਦਾ ਹੀ ਕੋਈ ਨਹੀਂ। ਕਿਉਂ ਨਹੀਂ ਪ੍ਰਚਾਰ ਦਾ? ਕਿਉਂਕਿ ਉਹ ਅਕਾਲੀ ਦਲ ਨਾਲ ਜੁੜੇ ਆ। ਵੱਡੀ ਗੱਲ ਇਹ ਆ, ਜਦੋਂ ਜਿਹੜੇ ਲੋਕ ਅਕਾਲੀ ਦਲ ਨਾਲ ਜੁੜੇ ਆ ਉਹਨਾਂ ਦੇ ਕੋਈ ਚੰਗਾ ਕੰਮ ਕੀਤਾ ਉਹ ਬਿਲਕੁਲ ਨਹੀਂ ਕਿਸੇ ਨੇ ਪ੍ਰਚਾਰਨਾ।
ਬਿਲਕੁਲ
ਜਿਵੇਂ ਅਕਾਲੀ ਦਲ ਦੀ ਸਰਕਾਰ 'ਚ ਸਿੱਖ ਧਰਮ ਦੀਆਂ ਵੱਡੀਆਂ ਯਾਦਗਾਰਾਂ ਬਣੀਆਂ, ਹਨਾ, ਉਹਨੇ ਕਦੀ ਕੋਈ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ ਤੇ ਨੈਗੇਟਿਵਿਟੀ ਮਿੰਟੋ ਮਿੰਟੀ ਚੱਕਦੀ।
ਹੂੰ
ਤੇ ਦੂਜੇ ਕਿਸੇ ਮੁੱਖ ਮੰਤਰੀ ਨੇ, ਕਿਸੇ ਸਰਕਾਰ ਨੇ ਕਦੀ ਵੀ ਸਿੱਖ ਧਰਮ ਵਾਸਤੇ ਕੀਤਾ ਹੀ ਕੁਝ ਨਹੀਂ, ਉਹਦਾ ਕਦੀ ਖਿਆਲ, ਸਗੋਂ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਸੋ ਇਹ ਤੂੰ ਬੜੀ ਵਧੀਆ ਗੱਲ ਕੀਤੀ ਆ। ਮੈਂ ਇਸ ਗੱਲ ਦੀ ਝਿੰਜਰ ਸਾਹਿਬ ਦੀ ਸ਼ਲਾਘਾ ਕਰਦਾ, ਜਿਹੜੇ ਹੋਰ ਵੀ ਨੌਜਵਾਨ ਨੇ ਉਹਨਾਂ ਦੀ ਸਾਰਿਆਂ ਦੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਉਦਮ ਤੇ ਉਪਰਾਲਾ ਕੀਤਾ। ਇਸ ਕਰਕੇ ਚਲੋ ਉਹਦਾ ਫਲ ਮਿਲੇ ਜਾਂ ਨਾ ਮਿਲੇ, ਫਲ ਵੇਖ ਕੇ ਕੋਈ ਗੱਲ ਨਹੀਂ ਚੱਲਣਾ ਚਾਹੀਦਾ, ਪਰ ਇਹ ਗੱਲ ਜ਼ਰੂਰ ਹੈ ਕਿ ਕੋਈ ਹਿੱਕ ਥਾਪੜ ਕੇ ਇਹ ਗੱਲ ਤਾਂ ਕਹਿਣ ਜੋਗੇ ਹੈਗੇ ਆ ਕਿ ਸਾਡੇ ਯੂਥ ਵਿੰਗ ਨੇ ਇਹ ਸਾਰਾ ਕੁਝ ਕੀਤਾ।
ਹੂੰ ਹੂੰ।